ਨਸ਼ਾ ਤਸਕਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ Muktsar ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਪੁਲਿਸ ਨੇ ਚੈਕਿੰਗ ਦੌਰਾਨ ਤੀਹ ਕਿਲੋ ਅਫੀਮ ਬਰਾਮਦ ਕੀਤੀ ਹੈ। ਨਾਲ ਹੀ ਤਿੰਨ ਤਸਕਰ ਵੀ ਪੁਲਿਸ ਦੇ ਹੱਥ ਲੱਗੇ ਨੇ। ਪੁਲਿਸ ਮੁਤਾਬਕ ਅਬੋਹਰ ਰੋਡ ਤੋਂ ਗੁਜ਼ਰ ਰਹੇ ਪੁਲਿਸ ਮੁਲਾਜ਼ਮਾਂ ਦੀ ਨਜ਼ਰ ਇੱਕ ਕਾਰ ਤੇ ਪਈ ਤਾਂ ਕਾਰ ਚਾਲਕ ਨੇ ਉਹਨਾਂ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਮੁਲਾਜ਼ਮਾਂ ਵੱਲੋਂ ਵਿਅਕਤੀ ਨੂੰ ਕਾਬੂ ਕੀਤਾ ਗਿਆ। ਨਾਲ ਹੀ ਗੱਡੀ ਵਿੱਚ ਬੈਠੇ ਦੋ ਹੋਰ ਵਿਅਕਤੀ ਪੁਲਿਸ ਨੇ ਕਾਬੂ ਕੀਤੇ। ਪੁੱਛਗਿੱਛ ਦੌਰਾਨ ਫੜੇ ਗਏ ਵਿਅਕਤੀ ਨੇ ਆਪਣਾ ਨਾਮ ਰਿੰਕੂ ਦੱਸਿਆ। ਜਦੋਂ ਪੁਲਿਸ ਵੱਲੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਗੱਡੀ ਵਿੱਚੋਂ ਹੀ ਅਫੀਮ ਬਰਾਮਦ ਹੋਈ ਹੈ। ਪੁਲਿਸ ਦਾ ਕਹਿਣਾ ਹੈ ਫੜੇ ਗਏ ਵਿਅਕਤੀ Muktsar ਦੇ ਰਹਿਣ ਵਾਲੇ ਨੇ ਅਤੇ ਆਪਸ ਵਿੱਚ ਰਿਸ਼ਤੇਦਾਰ ਨੇ ਅਤੇ ਇਹਨਾਂ ਤੇ ਨਸ਼ੇ ਦੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ।
ਇੰਚਾਰਜ ਸੀ ਆਈ ਏ ਨੇ ਔਰ ਸਾਡੇ D S P investigation, S P investigation, ਸਾਰੇ ਅਫਸਰ ਨੇ ਜਿਹੜਾ ਹੈਗਾ ਬੜਾ ਅੱਛਾ ਕੰਮ ਜਿਹੜਾ ਕੱਲ੍ਹ ਪ੍ਰਾਪਤੀ ਹੋਈ ਹੈ। ਤੀਹ ਕਿੱਲੋ ਸਾਨੂੰ ਅਫੀਮ ਬਰਾਮਦ ਹੋਈ ਹੈ। ਤਿੰਨ ਬੰਦੇ ਫੜੇ ਆ। ਇਹਦੇ 'ਚ ਇੱਕ ਰਾਜਕੁਮਾਰ ਹੈ, ਇੱਕ ਸ਼ੈਂਟੀ ਹੈ, ਇੱਕ ਹੈਗਾ ਇਹਦੇ ਨਾਲ ਰਿੰਕੂ। ਤਿੰਨ ਲੜਕੇ, ਇੱਕ ਸਵਿਫਟ ਕਾਰ ਜਿਸ ਦਾ ਨੰਬਰ ਹੈਗਾ ਐਚ ਆਰ ਛੱਬੀ ਬੀ ਈ ਚੁਰਾਸੀ ਪੰਤਾਲੀ। ਇਹਦੇ ਚੋਂ ਜਿਹੜੀ ਹੈਗੀ ਆ ਤੀਹ ਕਿੱਲੋ ਅਫੀਮ ਬਰਾਮਦ ਕੀਤੀ। ਇਸ ਤੋਂ ਇਹਨਾਂ ਦੀ ਇਹਨਾਂ ਦੀ ਰਿਕਵਰੀ ਹੋਣ ਤੋਂ ਬਾਅਦ, ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਇਹਨਾਂ ਦੇ ਕੋਲੋਂ ਸਤਾਰਾਂ ਲੱਖ ਪਚਾਸੀ ਹਜ਼ਾਰ ਚਾਰ ਸੌ ਰੁਪਇਆ ਜਿਹੜਾ ਹੈਗਾ ਕੈਸ਼ ਜਿਹੜਾ ਜਿਹੜਾ ਰਿਕਵਰ ਕੀਤਾ, ਡਰੱਗ ਮਨੀ। ਔਰ ਇਹ Muktsar ਜ਼ਿਲ੍ਹੇ ਦੇ ਤਿੰਨੋਂ ਹੀ ਰਹਿਣ ਵਾਲੇ ਆ, ਆਪਸ ਦੇ ਵਿੱਚ ਰਿਸ਼ਤੇਦਾਰ। ਰਾਜਕੁਮਾਰ ਦਾ ਭਾਣਜਾ ਦਾ ਭਤੀਜਾ ਹੈ ਜਿਹੜਾ ਸ਼ੈਂਟੀ ਸ਼ੈਂਟੀ ਤੇ ਰਿੰਕੂ ਹੈਗਾ।
ਪੁਲਿਸ ਨੇ ਫੜੇ ਗਏ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਲਿਆ। ਨਾਲ ਹੀ ਇਹਨਾਂ ਦੋਸ਼ੀਆਂ ਕੋਲੋਂ ਪੁਲਿਸ ਨੇ ਸਤਾਰਾਂ ਲੱਖ ਪਚਾਸੀ ਹਜ਼ਾਰ ਚਾਰ ਸੌ ਰੁਪਏ ਵੀ ਬਰਾਮਦ ਕੀਤੇ ਨੇ। ਪੁਲਿਸ ਦਾ ਕਹਿਣਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਇਹ ਲੋਕ ਅਫੀਮ ਵੇਚਣ ਦਾ ਕੰਮ ਕਰ ਰਹੇ ਸਨ। ਬਹਰਹਾਲ ਪੁਲਿਸ ਇਹਨਾਂ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਹਾਸਲ ਕਰੇਗੀ। Muktsar ਤੋਂ ਐਸ ਸ਼ਾਂਤ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।